Daily post punjabi ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ।
ਟੈਕਸੀ ਡਰਾਈਵਰ ਦਿੱਲੀ ਵਾਲਿਆਂ ਵੱਲੋਂ ਪੰਜ ਸੌ ਰੁਪਈਆ, ਸਮੂਹ ਮੈਂਬਰ ਬਟਾਲਾ ਸੰਗਤ ਵੱਲੋਂ ਧਰਮਿੰਦਰ ਸਿੰਘ ਜੀ ਬਟਾਲੇ ਦੀ ਬਾਕੀ ਸੰਗਤ ਵੱਲੋਂ ਪੰਜ ਹਜ਼ਾਰ ਰੁਪਈਆ, ਗੁਪਤਦਾਨ ਪੰਜ ਹਜ਼ਾਰ ਰੁਪਈਆ, ਫੇਰ ਗੁਪਤਦਾਨ ਦਸ ਹਜ਼ਾਰ ਰੁਪਈਆ, ਗੁਪਤ ਸੇਵਾ ਫੇਰ ਪੰਜ ਹਜ਼ਾਰ ਰੁਪਈਆ, ਹਰਪ੍ਰੀਤ ਸਿੰਘ ਚੀਮਾ ਸਾਹਿਬਾਨ ਸੌ ਰੁਪਈਆ, ਦਿਲਬਾਗ ਸਿੰਘ ਆਰਤੀ ਗੁਰਦਾਸਪੁਰ ਤੋਂ ਇੱਕੀ ਸੌ ਰੁਪਈਆ, ਅਕਾਲਗੜ੍ਹ ਮਾਜਰੀ ਦੇ ਸਮੂਹ ਦੁਕਾਨਦਾਰ ਚੌੜਾ ਬਾਜ਼ਾਰ ਲੁਧਿਆਣਾ ਤੋਂ ਗਿਆਰਾਂ ਹਜ਼ਾਰ ਰੁਪਈਆ, ਸਵਾਨਜੀਤ ਸਿੰਘ ਪਿੰਡ ਸਰਪੰਚ ਮਾਜਰੀ ਜ਼ਿਲ੍ਹਾ ਲੁਧਿਆਣਾ ਤੋਂ ਗਿਆਰਾਂ ਸੌ ਰੁਪਈਆ, ਰਣਜੀਤ ਸਿੰਘ ਮਲੋਕ ਜਲੰਧਰ ਪਬਲਿਕ ਸਕੂਲ ਲੋਹੀਆਂ
ਮੈਂ ਹਾਂ ਗਗਨ ਬੇਦੀ ਤੇ ਵੱਖੋ ਵੱਖਰੇ ਰੰਗ ਦੇਖਣ ਨੂੰ ਮਿਲ ਰਹੇ ਨੇ, ਬਹੁਤ ਵੱਡਾ ਉਤਸ਼ਾਹ ਹੈ ਇੱਥੇ ਤੇ ਤੁਸੀਂ ਬਾਬਾ ਜੀ ਨਾਲ ਤੁਹਾਨੂੰ ਮਿਲਾਉਂਦੇ ਆ। ਬਾਬਾ ਜੀ ਬਹੁਤ ਖਾਸ ਨੇ, ਸੰਗਰੂਰ ਦੇ ਪਿੰਡ ਮਾਝੀ ਤੋਂ ਕੇਵਲ ਸਿੰਘ ਜੀ ਪਹੁੰਚੇ ਨੇ। ਕਈ ਸੌ ਕਿਲੋਮੀਟਰ ਦਾ ਸਾਈਕਲ ਤੇ ਸਫ਼ਰ ਕੀਤਾ ਬਾਬਾ ਜੀ ਦੇ ਵੱਲੋਂ, ਸਾਈਕਲ ਦੇ ਉੱਤੇ ਸਫ਼ਰ ਕੀਤਾ ਗਿਆ ਕਈ ਸੌ ਕਿਲੋਮੀਟਰ। ਸੋ ਬਹੁਤ ਵੱਡਾ ਬਾਬਾ ਜੀ ਦਾ ਜਜ਼ਬਾ, ਬਾਬਾ ਜੀ ਦੇ ਜਜ਼ਬੇ ਨੂੰ ਸਲਾਮ ਹੈ। ਬਾਬਾ ਜੀ, ਪਹਿਲਾਂ ਤਾਂ ਤੁਹਾਨੂੰ ਸਲਾਮ ਹੈ ਜੀ, ਤੁਸੀਂ ਇੰਨੀ ਆਪਣੀ ਦਿਖਾਈ ਆ ਹਿੰਮਤ, ਇੰਨੀ ਦੂਰੋਂ ਤੁਸੀਂ ਸਾਈਕਲ ਤੇ ਆਏ ਹੋ, ਚਾਹੇ ਸਾਧਨਾਂ ਦੀ ਕਮੀ ਨੂੰ ਤੁਸੀਂ ਕੋਈ ਗੌਰਿਆ ਨਹੀਂ, ਤੁਸੀਂ ਸਾਈਕਲ ਤੇ ਆਏ ਹੋ, ਤੁਹਾਡੇ ਜਜ਼ਬੇ ਨੂੰ ਸਲਾਮ ਹੈ।
ਬਿਲਕੁਲ ਜੀ, ਫਿਰ ਜਦੋਂ ਕਾਨੂੰਨ ਮਾੜੇ ਤੇ ਫਿਰ ਆਉਣਾ ਪਿਆ ਜ਼ਰੂਰੀ।
ਇੱਕੀ ਸੌ ਰੁਪਈਆ। ਹੁਣ
ਹੂੰ
ਇਹ ਜੌਗਲ ਵਾਪਸ ਨਹੀਂ ਹੁੰਦੇ, ਓਗਲ ਮੁੜਨਾ ਨਹੀਂ ਹੈਗਾ।
ਜੀ ਨਕੋਦਰ ਟਰੱਕ ਆਪਰੇਟਰ ਯੂਨੀਅਨ ਵੱਲੋਂ ਫ੍ਰੀ ਟਰੱਕਾਂ ਦੀ
ਚਾਹੇ ਛੇ ਮਹੀਨੇ ਲੱਗ ਜਾਣ ਬੈਠਣ ਨੂੰ ਉਰੇ,
ਹੂੰ
ਸੇਵਾ ਕਿਸਾਨ ਮੋਰਚੇ ਲਈ ਉਹ ਦੇ ਰਹੇ ਆ,
ਜੌਗਲੇ ਵਾਪਸ ਨਹੀਂ ਕਰਦੇ, ਓਗਲ ਮੁੜਦੇ ਨਹੀਂ
ਹੂੰ
ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ।
ਵੀ। ਨਾਲੇ ਫਿਰ ਹੋਰ ਵੀ ਦੇਖ ਕੇ ਤਾਂ ਹੀ ਆਉਣਗੇ ਉਰੇ, ਜਿਹੜੇ ਘਰਾਂ 'ਚ ਬੈਠੇ ਨੇ ਗੱਡੀਆਂ ਤੇ ਜਾਂ ਮੋਟਰਸਾਈਕਲਾਂ ਤੇ ਆ ਸਕਦੇ ਨੇ,
ਤੇ ਹੁਣ ਐਸ ਐਸ ਧਾਲੀਵਾਲ
ਹੂੰ
ਉਹ ਕਾਹਤੋਂ ਨਹੀਂ ਆਏ?
ਹੋਰਾਂ ਤੋਂ ਬਾਅਦ ਸੁਖਵਿੰਦਰ ਸਿੰਘ ਜੀ ਤੁੱਲੇਵਾਲ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਤਿਆਰ ਹੈ।
ਬਿਲਕੁਲ ਬਿਲਕੁਲ, ਬਾਬਾ ਜੀ ਦਾ ਇਹ ਇਹ ਸੁਨੇਹਾ ਜ਼ਰੂਰ ਸੁਣਨ ਜਿਨ੍ਹਾਂ ਕੋਲ ਸਾਰੇ ਸਾਧਨ ਨੇ ਪਰ ਸਾਧਨਾਂ ਦੇ ਚੱਲਦੇ ਹੋਏ ਤਾਂ ਵੀ ਉਹ ਇੱਥੇ ਨਹੀਂ ਪਹੁੰਚ ਰਹੇ।
ਉਹਨਾਂ ਤੋਂ ਬਾਅਦ ਅਮਰਤ ਨੈਣ ਪਿੰਡ ਜਿਹੜੇ ਭੁੱਖ ਹੜਤਾਲ ਤੇ ਵੀ ਬੈਠੇ ਆ, ਉਹ ਵੀ ਤਿਆਰ ਰਹਿਣ।
ਅੱਛਾ ਬਾਬਾ ਜੀ, ਕਿੰਨੇ ਦਿਨ ਲੱਗ ਗਏ ਤੁਹਾਨੂੰ ਇੱਥੇ ਆਉਂਦੇ, ਕਦੋਂ ਚੱਲੇ ਸੀਗੇ?
ਛੇ ਦਿਨ ਲੱਗੇ ਜੀ, ਛੇ ਦਿਨ।
ਆਓ ਜੀ ਡਾਕਟਰ ਐਸ ਐਸ ਧਾਲੀਵਾਲ ਸਾਹਿਬ।
ਛੇ ਦਿਨ ਲੱਗ ਗਏ।
ਹਾਂ,
ਕਿੱਦਣ ਚੱਲੇ ਸੀ ਤੁਸੀਂ?
ਚੱਲੇ ਤੇ
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ
ਚੌਵੀ ਤਰੀਕ ਨੂੰ।
ਚੌਵੀ ਤਰੀਕ ਨੂੰ ਚੱਲੇ ਸੀ।
ਹਾਂ, ਚੌਵੀ ਨੂੰ।
ਸਰਬੱਤ ਦਾ ਭਲਾ ਮੰਗਣ ਵਾਲੇ।
ਹੂੰ ਤੇ ਰੁਕ ਰੁਕ ਕੇ ਆਏ ਹੋ?
ਰੁਕ ਰੁਕ ਕੇ।
ਕਿੰਨੇ ਕਿਲੋਮੀਟਰ ਪੈ ਗਿਆ? ਤਿੰਨ ਸੌ ਤੋਂ ਉੱਤੇ ਪੈ ਗਿਆ।
ਇਹ ਤਾਂ ਕਿਹੜਾ ਕਿਲੋਮੀਟਰ, ਇਹਦੇ ਕਿਹੜਾ ਮਿਲੇ ਲੱਗਦੇ ਨੇ
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ
ਹੂੰ
ਕਿਲੋਮੀਟਰ, ਇਹਦਾ ਜਿੱਥੇ ਕਬੇਲਾ ਹੋ ਜਾਂਦਾ ਸੀ ਪੈ ਜਾਂਦੇ,
ਮੰਗਣ ਵਾਲੇ ਕੁੱਲ ਸ੍ਰਿਸ਼ਟੀ ਪਾਲਣਹਾਰ
ਹੂੰ
ਕਿਤੇ ਰਹਿ ਜਾਂਦੇ, ਫੇਰ ਚਲੇ ਆਉਂਦੇ।
ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਦੀ ਸੋਚ ਨੂੰ ਸਮਰਪਿਤ।
ਹੂੰ ਅੱਛਾ ਬਾਬਾ ਜੀ, ਤੁਸੀਂ ਘਰਦਿਆਂ ਨੇ ਨਹੀਂ ਕੀਤਾ ਕਿ ਨਾ ਜਾਓ, ਸਾਈਕਲ ਤੇ ਨਾ ਜਾਓ, ਜਾਂ ਕਿਸੇ ਕਿਸੇ ਆਂਢੀ ਗੁਆਂਢੀ ਪਿੰਡ ਦੇ ਕਿਸੇ ਹੋਰ ਬੰਦੇ ਨਾਲ ਟਰਾਲੀ ਤੇ ਨਿਕਲ ਜਾਓ?
ਕਿਸਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇ ਤਾਂ ਕਹੇ ਦਿੰਦੇ ਨੇ, ਪਰ ਨਹੀਂ ਮੈਂ ਹਟਿਆ।
ਮੈਂ ਇੱਥੇ
ਹੂੰ
ਐ ਤਾਂ ਹੋਰ ਮੋਟਰਸਾਈਕਲ ਸਾਧਨ ਤਾਂ ਹੋਰ ਬਥੇਰੇ ਤੇ
ਕਈ ਦਿਨਾਂ ਤੋਂ ਕੋਸ਼ਿਸ਼ ਕਰ ਰਿਹਾ ਸੀ
ਹੂੰ
ਆਪਾਂ ਹੋਰ ਕਿਤੇ ਜਾਂਦੇ ਹਾਂ, ਜੇ ਭਵਾਨੀਗੜ੍ਹ, ਨਾਭੇ, ਹੋਰ ਜਾਂ ਪਿੰਡ 'ਚ ਵੀ ਜਾਣਾ, ਟੂਲ ਟੈਕਸ ਦੇ ਵੀ ਪਹਿਲਾਂ ਦੋ ਮਹੀਨੇ ਲਾਤੇ,
ਕਿ ਇਹ ਜੋ ਵਰਲਡ ਲੈਵਲ ਦਾ ਇੱਕ ਮੋਰਚਾ ਹੈ, ਇਹਦੇ
ਹੂੰ
ਉਦੋਂ ਮੋਟਰਸਾਈਕਲ ਤੇ ਹੀ ਜਾਂਦਾ ਹੁੰਦਾ ਸੀ।
ਉੱਤੇ ਬੋਲਣ ਦੀ।
ਹੂੰ
ਇੱਥੇ ਤਾਂ ਇਸੇ ਕਰਕੇ ਆਇਆ ਵੀ ਹੋਰ ਵੀ ਲੋਕ ਆਉਣਾ ਚਾਹੀਦਾ, ਜਿਹੜੇ ਕੋਲ
ਇਹ ਤਿੰਨ ਕਾਨੂੰਨਾਂ ਤੋਂ ਇਲਾਵਾ
ਹੂੰ
ਮੋਟਰਸਾਈਕਲ, ਗੱਡੀ ਕੁਛ ਕਾਸੇ ਤੇ ਆਉਣਾ ਚਾਹੀਦਾ
ਖੇਤੀਬਾੜੀ ਐਜੂਕੇਸ਼ਨ ਕਾਨੂੰਨ,
ਹਾਂ
ਬੱਚਿਆਂ ਨੂੰ।
ਐਗਰੀਕਲਚਰ ਐਜੂਕੇਸ਼ਨ ਕਾਨੂੰਨ ਜੋ ਹੈ ਕਿ ਦੋ ਹਜ਼ਾਰ ਸੋਲਾਂ ਦੇ ਵਿੱਚ
ਹੂੰ ਇਹ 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 ਬਾਬਾ ਜੀ ਤੁਸੀਂ ਦੇਖੋ ਕੇਵਲ ਸਿੰਘ ਜੀ, ਇਹ ਇਹ ਮਿਹਨਤੀ ਇਹ ਮਿਹਨਤੀ ਕਿਸਾਨ ਦੇ ਹੱਥ ਨੇ, ਔਰ ਮੈਨੂੰ ਲੱਗਦਾ ਕਿ ਜਦੋਂ ਇਹੋ ਜਿਹੇ ਹੱਥ ਆਪਣੀ ਮਿਹਨਤ ਲਈ ਆਵਾਜ਼ ਬੁਲੰਦ ਕਰਦੇ ਨੇ ਤਾਂ ਉਹ ਸਭ ਤੋਂ ਵੱਡੀ ਗੱਲ ਹੁੰਦੀ ਆ। ਬਾਬਾ ਜੀ, ਤੁਹਾਡੇ ਜਜ਼ਬੇ ਨੂੰ ਸਲਾਮ ਹੈ।
ਫਾਰ ਐਜੂਕੇਸ਼ਨ ਦੋ ਹਜ਼ਾਰ ਸੋਲਾਂ ਦੇ ਵਿੱਚ ਪਾਸ ਕੀਤਾ ਗਿਆ।
ਅੱਛਾ ਬਾਬਾ ਜੀ, ਕਿੰਨੇ ਕਿੱਲਿਆਂ 'ਚ ਖੇਤੀ ਆ, ਕਿੰਨੀ ਜ਼ਮੀਨ ਆ?
ਜ਼ਮੀਨ ਤਾਂ ਹੈ ਕੋਈ ਸਵਾ ਸੌ ਵਿੱਘੇ।
ਇਹ ਪੰਜਾਬ ਗਵਰਨਮੈਂਟ ਨੇ ਸਿਰਫ
ਸਵਾ ਸੌ ਵਿੱਘੇ।
ਹਾਂ, ਉਹ
ਹੂੰ
ਇਹ ਕਾਨੂੰਨ ਜੋ ਹੈ ਕਿ ਪੰਜਾਬ
ਖੇਤੀ ਕਰਦੇ ਹਾਂ ਅਸੀਂ ਦੋ ਸੌ ਵਿੱਘੇ ਦੀ,
ਹੂੰ
ਗਵਰਨਮੈਂਟ ਨੇ ਦੋ ਹਜ਼ਾਰ ਸੋਲਾਂ ਦੇ ਵਿੱਚ
ਦੋ ਸੌ ਵਿੱਘੇ ਜੀਰੀ ਹੁੰਦੀ ਹੈ।
ਅੱਛਾ
ਹਾਂ,
ਪੰਜਾਬ ਐਗਰੀਕਲਚਰ ਕੌਂਸਲ ਬਣਾ ਕੇ
ਅੱਛਾ, ਇਹ ਦੇਖੋ ਤੁਸੀਂ ਕਿੰਨਾ ਕਿਸਾਨ ਇੱਥੇ ਡਟਿਆ ਹੋਇਆ ਵਾ।
ਬਹੁਤ ਡਟਿਆ ਹੋਇਆ ਕਿਸਾਨ।
ਹੂੰ
ਖੇਤੀਬਾੜੀ ਦੀ ਐਜੂਕੇਸ਼ਨ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਦਿੱਤੀ ਜਾਂਦੀ ਸੀ।
ਕਿਸਾਨ ਸਾਹਿਬ ਇਹੀ ਗੱਲ ਕਹਿ ਰਿਹਾ ਵੀ ਜੌਗਲ ਵਾਪਸ ਨਹੀਂ ਹੁੰਦੇ, ਅਸੀਂ ਮੁੜਨਾ ਨਹੀਂ ਹੈਗਾ, ਚਾਹੇ
ਹੂੰ
ਸੱਠ ਸੀਟਾਂ ਦੇ ਉੱਪਰ
ਕੁਝ ਵੀ ਹੋ ਜੇ।
ਹੂੰ
ਹਾਂ,
ਸੱਠ
ਤੇ ਬਾਬਾ ਜੀ ਨਾਲ ਕੀ ਕੀ ਲੈ ਕੇ ਆਏ ਹੋ, ਕੀ ਕੀ ਹੈਗਾ ਤੁਹਾਡੇ ਕੋਲ?
ਨਾਲ ਉਹਦੇ 'ਚ ਧਰਤੇ ਤੇ ਟਰਾਲੀ ਆਈ ਦੀ,
ਬੱਤੀ ਟੀਚਰਸ ਦਾ ਸਟਾਫ ਔਰ ਅਠਾਈ ਅਟੈਂਡੈਂਟ
ਹੂੰ
ਉਹਦੇ 'ਚ ਧਰਤਾ ਦੀ ਪੂਰੇ ਦੋ
ਲਾ ਕੇ ਔਰ ਬਹੁਤ ਵੱਡਾ
ਅੱਛਾ।
ਪੈਣ ਵਾਸਤੇ ਗੱਦੇ ਗੁੱਦੇ ਲੈ ਕੇ ਆਏ ਤੇ ਉਹ।
ਬੋਝ ਪਾ ਕੇ ਔਰ ਵੱਖ-ਵੱਖ ਉਸ
ਹੂੰ
ਮੈਂ ਉਹਨਾਂ ਨੂੰ ਮਾੜਾ ਜਿਹਾ ਗੈਲੋਂ ਪਹੁੰਚਿਆ, ਫਿਰ ਤੁਰਿਆ ਪਹਿਲਾਂ ਦੀ।
ਕਾਨੂੰਨ ਨੂੰ ਲਾਗੂ ਕਰਾਉਣ ਵਾਸਤੇ ਵੱਖ-ਵੱਖ ਅਖਬਾਰਾਂ
ਤੇ ਰਾਹ 'ਚ ਰੋਟੀ ਫਿਰ ਕਿੱਥੇ ਕਿਵੇਂ?
ਜਿੱਥੇ ਮਰਜੀ ਜੀ ਛਕ ਲਾਂਦੇ ਤੇ ਬਥੇਰੇ ਆਪਣੇ ਟਰੈਕਟਰਾਂ ਵਾਲੇ ਵੀ ਰਹਿੰਦੇ ਤੇ ਰਸਤੇ 'ਚ ਊਂ ਵੀ ਕੋਈ ਨਹੀਂ ਲੰਗਰ ਲੱਗੇ ਹੋਏ ਤੇ।
ਦੇ ਵਿੱਚ ਇਸ਼ਤਿਹਾਰ ਦੇ ਕੇ ਔਰ ਪੰਜਾਬ ਦੇ ਵਿੱਚ ਬਿਆਸੀ
ਹਾਂ
ਹਾਂ, ਨਹੀਂ ਫਿਰ ਆਪਾਂ ਊਂ ਛਕ ਲਾਂਦੇ ਕੁਛ ਲੈ ਕੇ ਜਿਹੜਾ ਮਿਲਦਾ।
ਐਜੂਕੇਟਡ ਜਿਹੜੇ ਕਾਲਜ ਸੀਗੇ, ਉਹਨਾਂ ਨੂੰ ਜੋ ਹੈ ਕਿ ਬਰਬਾਦ ਕਰ ਦਿੱਤਾ ਔਰ ਉਹਨਾਂ ਦੇ ਵਿੱਚੋਂ ਸਿਰਫ ਤਿੰਨ ਜਿਹੜੇ ਐਗਰੀਕਲਚਰ
ਹੂੰ ਬਿਲਕੁਲ ਬਾਬਾ ਜੀ, ਤੁਹਾਡਾ ਜਜ਼ਬਾ ਬਹੁਤ ਵੱਡਾ, ਕਿਸਾਨ ਅੰਦੋਲਨ ਨੂੰ ਤੁਸੀਂ ਬੁਲੰਦ ਕਰਦੇ ਆ ਰਹੇ ਹੋ। ਸੁਨੇਹਾ ਕੀ ਲਾਉਂਗੇ ਮੋਦੀ ਸਰਕਾਰ ਨੂੰ, ਕਿਉਂਕਿ ਹੁਣ ਤਾਂ ਸਾਈਕਲਾਂ ਤੇ ਵੀ ਸਾਡੇ ਬਜ਼ੁਰਗ ਆਉਣ ਲੱਗੇ, ਇਹ ਇੱਕ ਬਹੁਤ ਵੱਡੀ ਜੋਸ਼ ਦੀ ਨਿਸ਼ਾਨੀ ਆ।
ਦਿੰਦੇ ਆ, ਸਿਰਫ ਮਾਨਤਾ ਦਿੱਤੀ ਹੈ। ਬਾਕੀ ਸਾਰੇ ਦੇ ਸਾਰੇ ਕਾਲਜ ਜੋ ਹੈ ਕਿ ਬੰਦ ਕਰਨ ਦੇ ਆਦੇਸ਼ ਦੇ
ਇਹ ਤਾਂ ਹੁਣ ਉਹਨੂੰ ਪਤਾ ਲੱਗੇ ਜਾਊ ਜਦ ਤੁਸੀਂ ਦਿਖਾਵੋਗੇ।
ਹੂੰ
ਦਿੱਤੇ ਗਏ ਆ। ਔਰ ਉਸ ਤੋਂ ਅੱਗੇ ਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਇੱਕ ਪਾਲਿਸੀ ਲੈ ਕੇ ਆਏ, ਜਿਹਦੇ ਵਿੱਚ
ਜੇ ਊਂ ਨਹੀਂ ਗੱਲ ਹੁੰਦੀ ਤਾਂ ਇਸ ਲੋਟ ਦਾ ਪਤਾ ਲੱਗੂਗਾ ਉਹਨੂੰ ਵੀ ਭਾਈ ਲੋਕ ਇਸ ਲੋਟ ਵੀ ਆ ਰਹੇ ਨੇ। ਬਾਕੀ ਉਰੇ ਦਾ ਦੁਨੀਆ ਸਾਰੀ ਦਾ ਇਕੱਠ ਹੋ ਗਿਆ,
ਹੂੰ
ਆਪਣੇ
ਸਾਰੀ ਪਬਲਿਕ ਹੋ ਗਈ,
ਹੂੰ
ਮਾਨਯੋਗ ਮੰਤਰੀ ਬੀਬਾ
ਸਾਰੇ ਦੇਸ਼ ਇਸ ਗੱਲ ਦਾ ਵਿਰੋਧ ਕਰਦੇ ਨੇ।
ਬਿਲਕੁਲ ਬਿਲਕੁਲ
ਹਾਂ,
ਹਰਸਿਮਰਤ ਕੌਰ ਜੀ, ਫੂਡ
ਬਿਲਕੁਲ ਬਿਲਕੁਲ ਲਗਾਤਾਰ ਲਗਾਤਾਰ ਇੱਥੇ ਗੱਡੀਆਂ ਤੇ ਵੀ ਪਹੁੰਚ ਰਹੇ ਨੇ, ਲਗਜ਼ਰੀ ਗੱਡੀਆਂ ਤੋਂ ਲੈ ਕੇ ਟਰਾਲੀਆਂ, ਮੋਡੀਫਾਈਡ ਟਰੈਕਟਰ, ਸਭ ਕੁਝ ਆ ਰਿਹਾ।
ਉਹਨਾਂ ਦੀ ਰਹਿਨੁਮਾਈ ਦੇ ਫੂਡ ਪ੍ਰੋਸੈਸਿੰਗ ਲਈ ਨਬਾਰਡ ਵੱਲੋਂ ਦੋ ਹਜ਼ਾਰ ਕਰੋੜ ਦੇ ਪ੍ਰੋਜੈਕਟ
ਪਰ ਪਰ ਕੇਵਲ ਸਿੰਘ ਜੀ, ਬਾਬਾ ਜੀ ਦੀ ਹਿੰਮਤ ਨੂੰ ਸਲਾਮ ਹੈ। ਔਰ ਜੋ ਇਹ ਸਾਈਕਲ ਤੇ ਆਏ ਨੇ, ਇਹ ਮੈਨੂੰ ਲੱਗਦਾ ਕਿ ਜਿਹੜੇ ਜਿਵੇਂ ਪੰਜਾਬੀ ਦੀਆਂ ਕਹਾਵਤਾਂ ਹੁੰਦੀਆਂ ਨੇ ਕਿ ਕਫਨ 'ਚ ਆਖਰੀ ਕਿੱਲ ਸਾਬਤ ਹੁੰਦੀ ਹੈ ਚੀਜ਼, ਇਹ ਇੱਕ ਬਹੁਤ ਵੱਡਾ ਇਹਨਾਂ ਦਾ ਸਿੰਬੋਲਿਕ ਵਿਰੋਧ ਹੈ ਸਾਈਕਲ ਦੇ ਉੱਤੇ ਆਉਣਾ।
ਦੇ ਵਿੱਚ ਅਲਾਟ ਔਰ ਜਿਹੜੇ ਕਿ ਬਹੁਤ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਦਿੱਤੇ ਗਏ ਔਰ ਉਹਦੇ ਵਾਸਤੇ ਜੋ ਤਿਆਰੀ ਆ ਕਰਕੇ ਹੁਣ ਇਹ ਵਾਲਾ ਕਾਨੂੰਨ ਕੀਤਾ ਗਿਆ ਔਰ ਦੋ ਹਜ਼ਾਰ ਚੌਦਾਂ ਤੋਂ ਇਹ ਤਿਆਰੀ ਕੀਤੀ ਜਾ ਰਹੀ ਹੈ।
ਆਉਣ ਨੂੰ ਬਾਬਾ ਜੀ ਚਾਹੁੰਦੇ ਤਾਂ ਕਿਸੇ ਟਰਾਲੀ ਦੇ ਵਿੱਚ ਵੀ ਆ ਸਕਦੇ ਸੀ, ਕਿਉਂਕਿ ਹੁਣ ਲਗਾਤਾਰ ਲੜੀਆਂ ਨਹੀਂ ਟੁੱਟਦੀਆਂ। ਲਗਾਤਾਰ ਤੁਸੀਂ ਪੰਜਾਬ ਦੇ ਕਿਸੇ ਰੂਟ ਤੇ ਵੀ ਚਲੇ ਜਾਓ, ਟਰਾਲੀਆਂ ਤੁਹਾਨੂੰ ਦਿੱਲੀ ਵੱਲ ਨੂੰ ਆਉਂਦੀਆਂ ਦਿਸਦੀਆਂ ਨੇ।
ਟਰਾਲੀਆਂ ਦਾ ਚਾਰ ਆਈਆਂ ਤੇ ਸਾਡੇ ਪਿੰਡ ਦੀਆਂ।
ਇਹ ਵੀ ਖੋਇਆ ਜਾ ਰਿਹਾ ਉਹਨਾਂ ਨੂੰ ਕਰਨ ਵਾਸਤੇ ਪੂਰੇ ਇੰਡੀਆ ਦੇ ਵਿੱਚ ਦੋ ਸੌ ਨੌ ਦੋ ਹਜ਼ਾਰ ਕਰੋੜ ਦੇ ਪ੍ਰੋਜੈਕਟ
ਹਾਂਜੀ, ਟਰਾਲੀਆਂ 'ਚ ਵੀ ਆ ਸਕਦੇ ਤੇ, ਪਰ ਆਪਾਂ ਆਖਿਆ ਵੀ ਨਹੀਂ, ਮੈਂ ਹੀ ਚੱਲੂੰਗਾ। ਫਿਰ ਆ ਗਏ, ਬਸ ਹੌਲੀ ਹੌਲੀ ਪਹੁੰਚ ਗਏ, ਕੋਈ ਗੱਲ ਨਹੀਂ।
ਬਾਬਾ ਜੀ ਸਰਦੀ ਇੰਨੀ ਆ, ਮੌਸਮ ਧੁੰਦ ਧੁੰਦ ਵੀ।
ਸਰਦੀ ਤਾਂ ਕਾਹਦੇ ਹੁਣ, ਸਰਦੀ ਕਿਹੜੀ ਹੈ, ਸਰਦੀ ਤਾਂ ਕੁਛ ਨਹੀਂ ਲੱਗਦੀ ਜਦ ਕੋਈ ਕੰਮ ਕਰਨਾ ਹੋਵੇ।
ਪੂਰੇ ਇੰਡੀਆ ਦੇ ਵਿੱਚ ਦੋ ਸੌ ਦੋ ਹਜ਼ਾਰ
ਵਾਹ,
ਹਾਂ,
ਕਰੋੜ ਦੇ ਪ੍ਰੋਜੈਕਟ
ਆ ਦੇਖ ਲਓ ਤੁਸੀਂ, ਇਹ ਇਹ ਜੋਸ਼ ਹੈ ਪੰਜਾਬੀਆਂ ਦਾ, ਔਰ ਜੇ ਬਜ਼ੁਰਗਾਂ ਦੇ ਵਿੱਚ ਇੰਨਾ ਜੋਸ਼ ਹੈ ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਸਾਡੀ ਨੌਜਵਾਨੀ ਦੇ ਵਿੱਚ ਕਿੰਨਾ ਜੋਸ਼ ਹੋਊਗਾ।
ਕਿ ਜੋ ਰੇਟ ਆਫ ਇੰਟਰਸਟ ਹੈ ਡੇਢ
ਬਾਬਾ ਜੀ ਉਮਰ ਕਿੰਨੀ ਹੈ?
ਡੇਢ ਪਰਸੈਂਟ ਰੇਟ ਆਫ ਇੰਟਰਸਟ ਹੈ
ਉਮਰ ਛਿਆਹਠ ਸਾਲ।
ਛਿਆਹਠ ਸਾਲ ਉਮਰ ਹੋ
ਪਲੱਸ
ਹਾਂ,
ਗਈ।
ਸਬਸਿਡੀ ਹੈ, ਕਾਰਪੋਰੇਟ
ਨਜ਼ਰ ਠੀਕ ਆ ਬਾਬਾ ਜੀ?
ਠੀਕ ਹੈ ਨਾ,
ਹੂੰ ਨਜ਼ਰ ਵੀ ਠੀਕ ਆ, ਕੋ
ਘਰਾਣਿਆਂ ਨੂੰ ਦਿੱਤਾ ਗਿਆ।
ਠੀਕ ਹੈ।
ਨਾਲ ਹੀ ਮੇਰਾ ਸਮਾਂ ਜੋ ਹੈ ਸਮਾਪਤ
ਬਿੱਲਾਂ ਨੂੰ ਵੀ ਸਹੀ ਤਰੀਕੇ ਸਮਝਦੇ ਆ?
ਨਹੀਂ ਜੀ, ਬਿੱਲਾਂ ਨੂੰ ਕੋਈ ਨਹੀਂ ਸਮਝਦੇ, ਬਿੱਲ ਤਾਂ
ਹੋਇਆ ਔਰ
ਨਹੀਂ,
ਰੱਦ ਕਰਾਉਣੀ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕੱਲਾ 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 ਪੰਜਾਬੀ ਸਮਝਦਾ ਬਿੱਲ, ਤੇ ਉਹਨਾਂ ਦੀ ਇੱਕੋ ਇੱਕ ਮੰਗ ਹੈ ਕਿ ਰੱਦ ਕਰਾਉਣੇ ਆ ਬਿੱਲ।
ਹਾਂ,
ਹੂੰ
ਬਹੁਤ ਬਹੁਤ ਧੰਨਵਾਦ ਜੀ।
ਰੱਦ ਹੋਏ ਬਿਨਾਂ ਨਹੀਂ ਇਹ ਜਾਣਾ ਹੈ।
ਬਿਲਕੁਲ। ਹੂੰ
ਔਰ ਮੈਂ
ਹਾਂ ਜੀ,
ਤੇ ਤੁਹਾਨੂੰ ਦੇਖ ਕੇ ਨੌਜਵਾਨੀ ਦੇ ਵਿੱਚ ਵੀ ਜੋਸ਼ ਹੁਣ ਵਧੂਗਾ।
ਸੁਖਵਿੰਦਰ ਸਿੰਘ ਫੁੱਲੇਵਾਲ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਦੇ,
ਆਊਗਾ ਜੀ ਜੋਸ਼ ਉਹਨਾਂ 'ਚ ਆਵੇ ਕਿਵੇਂ ਨਾ,
ਹੂੰ
ਉਹਨਾਂ ਨੂੰ ਬੇਨਤੀ ਕਰਦਾ।
ਜਦ ਆਪਾਂ ਇੰਨੀ ਮਿਹਨਤ ਕਰਾਂਗੇ ਉਹਨਾਂ 'ਚ ਜੋਸ਼ ਕਿਵੇਂ ਨਾ ਆਵੇ।
ਉਸ ਤੋਂ ਬਾਅਦ ਅਮਿਤ ਨੈਣ
ਬਿਲਕੁਲ
ਹਾਂ ਜੀ,
ਆ ਪਿੰਡ
ਬਿਲਕੁਲ। ਕੇਵਲ ਸਿੰਘ ਜੀ ਹੋਰਾਂ ਦੇ ਨਾਲ ਗੱਲਬਾਤ ਚੱਲ ਰਹੀ ਆ, ਤਿੰਨ ਸੌ ਕਿਲੋਮੀਟਰ ਤੋਂ ਵੱਧ ਦਾ ਸਫ਼ਰ ਆਪਣੇ ਸਾਈਕਲ ਦੇ ਉੱਤੇ ਤੈਅ ਕਰਕੇ ਆਏ ਨੇ।
ਭੁੱਲਰ ਤੋਂ ਆ। ਉਸ ਤੋਂ ਬਾਅਦ ਸ਼੍ਰੀਮਤੀ ਅਸਾਮ ਗੁਲਾਟੀ ਤੋਂ ਲੀਡਰ ਆਏ ਆ,
ਅੱਛਾ ਬਾਬਾ ਜੀ, ਆ ਆ ਕੀ ਚੀਜ਼ ਆ ਜੀ? ਇਹ ਇਹ ਸਨਮਾਨ ਕੀਤਾ ਗਿਆ ਜੀ,
ਹਾਂ ਜੀ, ਹਾਂ
ਉਹਨਾਂ ਨੂੰ ਬੇਨਤੀ ਕਰਦਾ ਕਿ ਆਉਣਾ।
ਸਨਮਾਨ ਕੀਤਾ ਗਿਆ।
ਸ਼੍ਰੀਮਤੀ ਸ਼੍ਰੀਮਤੀ ਲਲਿਤਾ ਕੌਰ ਅਸਾਮ ਗੁਲਾਟੀ ਤੋਂ ਆਏ।
ਬਿਲਕੁਲ। ਸੋ ਸਨਮਾਨ ਬਾਬਾ ਜੀ ਦੀ ਇਸ ਚੀਜ਼ ਦੇ ਅੱਗੇ ਕੁਝ ਵੀ ਨਹੀਂ, ਪਰ ਮੈਂ ਇੱਕ ਅਪੀਲ ਜ਼ਰੂਰ ਕਰਨੀ ਚਾਹੂੰਗਾ।
ਸੂਰਾ ਸੋ ਪਹਿਚਾਨੀਐ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬੂ ਨ ਸਾਡਾ ਚੇਤ, ਗਗਨ ਦਮਾਮਾ
ਕਈ ਐਨ ਆਰ ਆਈ ਭਰਾਵਾਂ ਦੇ ਵੱਲੋਂ ਇੱਥੇ ਜਿਹੜੇ ਜਿਨ੍ਹਾਂ ਦੇ ਪੁਰਾਣੇ ਟਰੈਕਟਰ ਸੀ ਉਹਨਾਂ ਨੂੰ ਟਰੈਕਟਰ ਦਿੱਤੇ ਗਏ ਨੇ। ਸੋ ਮੈਂ ਮੈਂ ਇਹ ਆਪਣੇ ਵੱਲੋਂ ਕਰਨਾ ਚਾਹੂੰਗਾ ਕਿ ਬਾਬਾ ਜੀ ਨੂੰ ਜਿਹੜੀ ਸੰਗਤ ਹੈ, ਜੇ ਕੋਈ ਐਨ ਆਰ ਆਈ ਵੀਰ ਦੇਖਦਾ ਹੋਵੇ ਤਾਂ ਬਾਬਾ ਜੀ ਆਏ ਸਾਈਕਲ ਤੇ ਨੇ, ਬਾਬਾ ਜੀ ਨੂੰ ਟਰੈਕਟਰ ਦੇ ਉੱਤੇ ਭੇਜਿਆ ਜਾਵੇ।
ਹੇਤ ਜੋ ਮਾਟੀ
ਜੈਕਾਰਾ ਛੱਡ ਦਿਓ ਇੱਕ। ਬੋਲੇ ਸੋ ਨਿਹਾਲ।
ਰਾਈਟ ਟਰੈਕਟਰ ਦੋ ਹੈਗੇ, ਟਰੈਕਟਰ ਉਹਨਾਂ ਨੂੰ ਦਿੱਤਾ ਸੀ ਵੀ ਇਹ ਲੈ ਚੱਲੋ ਮੇਰਾ ਟਰੈਕਟਰ।
ਵਾਹ ਜੀ ਵਾਹ। ਅੱਛਾ ਬਾਬਾ ਜੀ, ਇੱਕ ਇਹ ਵੀ ਚੀਜ਼ ਤੁਹਾਡੇ ਤੋਂ ਜਾਣਨੀ ਚਾਹੁੰਦੇ ਆ। ਬਾਬਾ ਜੀ, ਤੁਸੀਂ ਹੁਣ ਕਿੰਨੇ ਦਿਨ ਇੱਥੇ ਰੁਕਣਾ ਵਾ, ਕਿੰਨੇ ਦਿਨ ਦੀ ਤਿਆਰੀ ਕੱਟ ਕੇ ਆਏ ਹੋ?
ਉਹ ਰੁਕਾਂਗੇ ਉਹਨਾਂ ਚਿਰ ਜਿੰਨਾ ਚਿਰ ਇਹ ਰੱਦ ਨਹੀਂ ਹੁੰਦੇ।
ਹੂੰ
ਜਾਓਗਰ ਰੱਦ ਨਹੀਂ ਕਰਦੇ, ਉਹ ਜਾਂਦੇ ਨਹੀਂ। ਹਾਂ,
ਹੂੰ ਤੇ ਤੇ ਬ- ਘਰ ਬੱਚੇ ਵੀ ਆਏ ਆ ਨਾਲ?
ਨਾ, ਬੱਚਾ ਕੋਈ ਨਹੀਂ ਆਇਆ, ਬੱਚੇ ਪਿੰਡ ਨੇ ਐਵੇਂ ਕਹੀਏ।
ਹੂੰ ਤੇ ਬਾਬਾ ਜੀ, ਗੋਡੇ ਗੋਡੇ ਪੂਰੇ ਕਾਇਮ ਪਏ ਹੋ?
ਕਈ ਮਹੀਨੇ ਬਸ ਇੱਕ ਗੋਡਾ ਮਾੜਾ ਜਿਹਾ ਦੁਖਦਾ, ਕੁਝ ਨਹੀਂ ਹੁੰਦਾ।
ਹਾਂ, ਲੈ ਵੀ ਵਾਹ ਵੀ ਵਾਹ। ਸੋ ਬਾਬਾ ਜੀ ਦੇ ਨਾਲ ਗੱਲਬਾਤ ਕੀਤੀ ਹੈ ਤੇ ਬਾਬਾ ਜੀ, ਇੱਕ ਕਿਸਾਨੀ ਜ਼ਿੰਦਾਬਾਦ ਦਾ ਨਾਰਾ ਲਗਾ ਦਿਓ, ਮੈਂ ਕਹੂੰ ਕੱਲੇ ਬਾਬਾ ਜੀ ਲਾਉਣ।
ਕਿਸਾਨ ਏਕਤਾ ਜਿੰਦਾਬਾਦ, ਮੁਰਦਾਬਾਦ ਮੋਦੀ, ਮੋਦੀ ਮੋਦੀ ਸਰਕਾਰ ਮੁਰਦਾਬਾਦ।
ਬਿਲਕੁਲ। ਸੋ ਕੇਵਲ ਸਿੰਘ ਜੀ ਹੋਰਾਂ ਦੇ ਨਾਲ ਗੱਲਬਾਤ ਕੀਤੀ ਹੈ। ਬਾਬਾ ਜੀ, ਪਿੰਡ ਕਿਹੜਾ ਦੱਸਿਆ ਜੀ ਤੁਸੀਂ?
ਪਿੰਡ ਮਾਝੀ ਪਿੰਡ।
ਬਿਲਕੁਲ, ਮਾਝੀ ਪਿੰਡ ਆ ਸੰਗਰੂਰ ਦੇ ਵਿੱਚ। ਸੋ ਫਖਰ ਮਹਿਸੂਸ ਕਰੋ ਸੰਗਰੂਰ ਵਾਲੇ, ਪੂਰੇ ਪੰਜਾਬ ਵਾਲੇ, ਕਿ ਸਾਡੇ ਬਾਬਿਆਂ ਦੇ ਵਿੱਚ ਇੰਨਾ ਜੋਸ਼ ਹੈ ਤਾਂ ਸਾਡੇ ਵਿੱਚ ਜੋਸ਼ ਦੀ ਕਮੀ ਨਹੀਂ ਹੋਣੀ ਚਾਹੀਦੀ। ਅੱਛਾ ਬਾਬਾ ਜੀ, ਨੌਜਵਾਨਾਂ ਨੂੰ ਸੁਨੇਹਾ ਲਾ ਦਿਓ ਕਿ ਆ ਜਾਓ।
ਹਾਂ ਜੀ ਹਾਂ, ਜ਼ਰੂਰ। ਨੌਜਵਾਨ ਜਿੰਨਾ ਵੀ ਆ ਉਹਨਾਂ ਨੂੰ ਆਉਣਾ ਚਾਹੀਦਾ। ਇਦੂ ਗੱਲ ਉਹ ਕਰਨਗੇ ਕੀ?
ਹੂੰ ਕਹਿ ਦਿਓ ਬਾਬਾ ਜੀ ਕਿ ਮੈਂ ਸਾਈਕਲ ਤੇ ਆ ਗਿਆ, ਤੁਸੀਂ ਗੱਡੀਆਂ ਤੇ ਤਾਂ ਆ ਜਾਓ।
ਉਹ ਗੱਡੀਆਂ ਤੇ ਤਾਂ ਆਉਣਾ ਜਮੀ ਆਸਾਨ ਹੈ, ਜਾਂ ਸਾਈਕਲ ਤੇ ਆ ਗਿਆ।
ਹੂੰ
ਗੱਡੀਆਂ ਤੇ ਤਾਂ ਆਥਣ ਨੂੰ ਮੁੜ ਵੀ ਸਕਦਾ ਨੇ ਮੁੜਨਾ, ਪਰ ਕਿਉਂ ਆ ਉਰੇ ਸਾਰੀਆਂ ਗੱਡੀਆਂ ਖੜੀਆਂ ਨੇ, ਲੋਕ ਆਏ ਨੇ ਆਏ ਨੇ, ਉਹਨਾਂ ਨੂੰ ਦੇਖ ਕੇ ਆਉਣਾ ਚਾਹੀਦਾ।
ਹੂੰ ਬਿਲਕੁਲ। ਸੋ ਬਾਬਾ ਜੀ ਦੇ ਨਾਲ ਕੋਈ ਬਹੁਤੀ ਲੰਮੀ ਗੱਲ ਨਹੀਂ ਅਸੀਂ ਕਰ ਰਹੇ, ਕਿਉਂਕਿ ਬਾਬਾ ਜੀ ਕਈ ਦਿਨਾਂ ਤੋਂ ਚੱਲੇ ਹੋਏ ਨੇ, ਥੱਕੇ ਹੋਏ ਨੇ। ਸੋ ਬਾਬਾ ਜੀ ਦੇ ਜੋਸ਼ ਨੂੰ ਸਲਾਮ ਹੈ। ਅਸੀਂ ਚਾਹਾਂਗੇ ਕਿ ਬਾਬਾ ਜੀ ਤੁਸੀਂ ਆਰਾਮ ਕਰੋ। ਔਰ ਪਿੰਡ ਮਾਝੀ ਤੋਂ ਪੁੱਜੇ ਨੇ, ਕੇਵਲ ਸਿੰਘ ਜੀ ਹੋਰਾਂ ਦੇ ਨਾਲ ਗੱਲਬਾਤ ਕੀਤੀ ਹੈ। ਬਾਬਾ ਜੀ ਲੈ ਜਾਓ। ਬਿਲਕੁਲ। ਸੋ ਇਹ ਇਹ ਬਾਬਾ ਜੀ ਦਾ ਜੋਸ਼ ਸੀ। ਬਹੁਤ ਬਾਬਾ ਜੀ ਤੁਹਾਡਾ ਧੰਨਵਾਦ ਬਹੁਤ। ਕੇਵਲ ਸਿੰਘ ਅਕਾਲ। ਸੋ ਇਹ ਤੁਸੀਂ ਸੰਗਤ ਦਾ ਜੋਸ਼ ਦੇਖਿਆ ਔਰ ਬਾਬਾ ਜੀ ਸੀ ਕੇਵਲ ਸਿੰਘ ਜੀ। ਕੇਵਲ ਸਿੰਘ ਜੀ ਪਿੰਡ ਮਾਝੀ ਤੋਂ ਪੁੱਜੇ ਨੇ ਇੱਥੇ ਖਾਸ ਤੌਰ ਤੇ ਸੰਗਰੂਰ ਤੋਂ ਤਿੰਨ ਸੌ ਕਿਲੋਮੀਟਰ ਤੋਂ ਵੱਧ ਦਾ ਸਫ਼ਰ ਤੈਅ ਕਰਕੇ। ਸਲਾਮ ਹੈ ਇਸ ਜਜ਼ਬੇ ਨੂੰ, ਸਲਾਮ ਹੈ ਇਸ ਪੈੜਾਂ ਨੂੰ ਜਿਹੜੀਆਂ ਇੱਥੇ ਆਈਆਂ ਨੇ। ਇਹ ਵਿਦਰੋਹ ਹੈ, ਸਿੰਬੋਲਿਕ ਵਿਰੋਧ ਹੈ। ਜਿਵੇਂ ਭਗਤ ਸਿੰਘ ਹੋਰਾਂ ਦੇ ਵੱਲੋਂ ਆਵਾਜ਼ ਵਾਲੇ ਬੰਬ ਸੁੱਟ ਕੇ ਆਪਣਾ ਵਿਰੋਧ ਜਤਾਇਆ ਗਿਆ ਸੀ, ਸੋ ਇਹ ਵੀ ਇੱਕ ਸਿੰਬੋਲਿਕ ਵਿਰੋਧ ਹੈ, ਬਹੁਤ ਵੱਡਾ ਵਿਰੋਧ ਹੈ। ਸਾਈਕਲ ਤੇ ਆਉਣਾ, ਆਉਣ ਨੂੰ ਬਾਬਾ ਜੀ ਕਿਸੇ ਵੀ ਟਰਾਲੀ ਤੇ ਆ ਸਕਦੇ ਸੀ, ਕਿਸੇ ਵੀ ਚੀਜ਼ ਤੇ ਆ ਸਕਦੇ ਸੀ। ਸਿੰਘੂ ਬਾਰਡਰ ਤੋਂ ਕੈਮਰਾ ਪਰਸਨ ਗਗਨ ਦੇ ਨਾਲ Gagan Bedi, daily post daily post Punjabi ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ।
Taxi driver Delhi ਵਾਲਿਆਂ ਵੱਲੋਂ ਪੰਜ ਸੌ ਰੁਪਈਆ, ਸਮੂਹ ਮੈਂਬਰ ਬਟਾਲਾ
ਮੈਂ ਹਾਂ ਗਗਨ ਬੇਦੀ ਤੇ ਵੱਖੋ ਵੱਖਰੇ ਰੰਗ ਦੇਖਣ ਨੂੰ ਮਿਲ ਰਹੇ ਨੇ, ਬਹੁਤ ਵੱਡਾ ਉਤਸ਼ਾਹ ਹੈ ਇੱਥੇ।
ਧਰਮਿੰਦਰ ਸਿੰਘ ਜੀ ਬਟਾਲੇ ਦੀ ਬਾਕੀ ਸੰਗਤ ਵੱਲੋਂ ਪੰਜ ਹਜ਼ਾਰ ਰੁਪਈਆ, ਗੁਪਤਦਾਨ ਪੰਜ ਹਜ਼ਾਰ ਰੁਪਈਆ, ਦਸ ਹਜ਼ਾਰ ਰੁਪਈਆ, ਗੁਪਤ ਸੇਵਾ ਫੇਰ ਪੰਜ ਹਜ਼ਾਰ ਰੁਪਈਆ,
ਤੇ ਤੁਸੀਂ ਬਾਬਾ ਜੀ ਨਾਲ ਤੁਹਾਨੂੰ ਮਿਲਾਉਂਦੇ ਆ। ਬਾਬਾ ਜੀ ਬਹੁਤ ਖਾਸ ਨੇ, ਸੰਗਰੂਰ ਦੇ ਪਿੰਡ ਮਾਝੀ ਤੋਂ ਕੇਵਲ ਸਿੰਘ ਜੀ ਪਹੁੰਚੇ ਨੇ। ਕਈ ਸੌ ਕਿਲੋਮੀਟਰ ਦਾ ਸਾਈਕਲ ਤੇ ਸਫ਼ਰ ਕੀਤਾ ਬਾਬਾ ਜੀ ਦੇ ਵੱਲੋਂ, ਸਾਈਕਲ ਦੇ ਉੱਤੇ ਸਫ਼ਰ ਕੀਤਾ ਗਿਆ ਕਈ ਸੌ ਕਿਲੋਮੀਟਰ।
ਸਾਹਿਬਾਨ
ਸੋ ਬਹੁਤ ਵੱਡਾ ਬਾਬਾ ਜੀ ਦਾ ਜਜ਼ਬਾ, ਬਾਬਾ ਜੀ ਦੇ ਜਜ਼ਬੇ ਨੂੰ ਸਲਾਮ ਹੈ।
ਆਰਤੀ ਗੁਰਦਾਸਪੁਰ ਤੋਂ ਇੱਕੀ ਸੌ ਰੁਪਈਆ, ਅਕਾਲਗੜ੍ਹ ਜ਼ਿਲ੍ਹਾ ਲੁਧਿਆਣਾ ਤੋਂ ਗਿਆਰਾਂ ਸੌ ਰੁਪਈਆ,
ਸਾਧਨਾ ਦੀ ਕਮੀ ਨੂੰ ਤੁਸੀਂ ਕੋਈ ਗੌਰਿਆ ਨਹੀਂ, ਤੁਸੀਂ ਸਾਈਕਲ ਤੇ ਆਏ ਹੋ।
ਨਹੀਂ ਹੁੰਦੇ ਉਹ ਮੁੜਨਾ ਨਹੀਂ ਹੈਗਾ, ਚਾਹੇ ਛੇ ਮਹੀਨੇ ਲੱਗ ਜਾਣ ਬੈਠਣ ਨੂੰ ਉਰੇ।
ਜੀ ਨਕੋਦਰ ਟਰੱਕ ਆਪਰੇਟਰ ਯੂਨੀਅਨ ਵੱਲੋਂ ਫ੍ਰੀ ਟਰੱਕਾਂ ਦੀ
ਹੂੰ
ਜੌਗਲੇ ਵਾਪਸ ਨਹੀਂ ਕਰਦੇ, ਉਹ ਅਗਲੇ ਮੁੜਦੇ ਨਹੀਂ ਵੀ।
ਹੂੰ
ਨਾਲੇ ਫਿਰ ਹੋਰ ਵੀ ਦੇਖ ਕੇ ਤਾਂ ਹੀ ਆਉਣਗੇ ਉਰੇ, ਜਿਹੜੇ ਘਰਾਂ 'ਚ ਬੈਠੇ ਨੇ ਗੱਡੀਆਂ ਤੇ ਜਾਂ ਮੋਟਰਸਾਈਕਲਾਂ ਤੇ ਆ ਸਕਦੇ ਨੇ, ਉਹ ਕਾਹਤੋਂ ਨਹੀਂ ਆਏ?
ਹੂੰ ਬਿਲਕੁਲ ਬਿਲਕੁਲ, ਬਾਬਾ ਜੀ ਦਾ ਇਹ ਇਹ ਸੁਨੇਹਾ ਜ਼ਰੂਰ ਸੁਣਨ, ਜਿਨ੍ਹਾਂ ਕੋਲ ਸਾਰੇ ਸਾਧਨ ਨੇ ਪਰ ਸਾਧਨਾਂ ਦੇ ਚੱਲਦੇ ਹੋਏ ਤਾਂ ਵੀ ਉਹ ਇੱਥੇ ਨਹੀਂ ਪਹੁੰਚ ਰਹੇ। ਅੱਛਾ ਬਾਬਾ ਜੀ, ਕਿੰਨੇ ਦਿਨ ਲੱਗ ਗਏ ਤੁਹਾਨੂੰ ਇੱਥੇ ਆਉਂਦੇ, ਕਦੋਂ ਚੱਲੇ ਸੀਗੇ?
ਛੇ ਦਿਨ ਲੱਗੇ ਜੀ, ਛੇ ਦਿਨ।
ਛੇ ਦਿਨ ਲੱਗ ਗਏ?
ਹਾਂ।
ਕਿੱਦਣ ਚੱਲੇ ਸੀ ਤੁਸੀਂ?
ਚੱਲੇ ਤੇ
ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ
ਚੌਵੀ ਤਰੀਕ ਨੂੰ।
ਚੌਵੀ ਤਰੀਕ ਨੂੰ ਚੱਲੇ ਸੀ?
ਹਾਂ, ਚੌਵੀ ਨੂੰ।
ਹੂੰ ਤੇ ਰੁਕ ਰੁਕ ਕੇ ਆਏ ਹੋ?
ਮੰਗਣ ਵਾਲੇ।
ਰੁਕ ਰੁਕ ਕੇ।
ਕਿੰਨੇ ਕਿਲੋਮੀਟਰ ਪੈ ਗਿਆ? ਤਿੰਨ ਸੌ ਤੋਂ ਉੱਤੇ ਪੈ ਗਿਆ।
ਇਹ ਤਾਂ ਕਿਹੜਾ ਕਿਲੋਮੀਟਰ, ਇਹਦੇ ਕਿਹੜਾ ਮਿਲੇ ਲੱਗਦੇ ਨੇ ਕਿਲੋਮੀਟਰ, ਇਹ ਤਾਂ ਜਿੱਥੇ ਕਬੇਲਾ ਹੋ ਜਾਂਦਾ ਸੀ ਪੈ ਜਾਂਦੇ,
ਤੇਰੇ ਭਾਣੇ ਸਰਬੱਤ ਦਾ ਭਲਾ ਮੰਗਣ ਵਾਲੇ ਕੁੱਲ ਸ੍ਰਿਸ਼ਟੀ ਪਾਲਣਹਾਰ
ਹੂੰ
ਕਿਤੇ ਰਹਿ ਜਾਂਦੇ, ਫੇਰ ਚਲੇ ਆਉਂਦੇ।
ਗੁਰੂ ਨਾਨਕ ਦੇਵ ਦੀ ਸੋਚ ਨੂੰ
ਅੱਛਾ ਬਾਬਾ ਜੀ, ਤੁਸੀਂ ਘਰਦਿਆਂ ਨੇ ਨਹੀਂ ਕੀਤਾ ਕਿ ਨਾ ਜਾਓ, ਸਾਈਕਲ ਤੇ ਨਾ ਜਾਓ, ਜਾਂ ਕਿਸੇ ਕਿਸੇ ਆਂਢੀ ਗੁਆਂਢੀ ਪਿੰਡ ਦੇ ਕਿਸੇ ਹੋਰ ਬੰਦੇ ਨਾਲ ਟਰਾਲੀ ਤੇ ਨਿਕਲ ਜਾਓ?
ਵਾਹਿਗੁਰੂ ਜੀ
ਦੇ ਤਾਂ ਕਹੇ ਦਿੰਦੇ ਨੇ, ਪਰ ਨਹੀਂ ਮੈਂ ਹਟਿਆ।
ਹੂੰ
ਐ ਤਾਂ ਹੋਰ ਮੋਟਰਸਾਈਕਲ ਸਾਧਨ ਤਾਂ ਹੋਰ ਬਥੇਰੇ ਤੇ,
ਹੂੰ
ਕੋਸ਼ਿਸ਼ ਕਰ ਰਿਹਾ ਸੀ
ਆਪਾਂ ਹੋਰ ਕਿਤੇ ਜਾਂਦੇ ਹਾਂ, ਜੇ ਭਵਾਨੀਗੜ੍ਹ, ਨਾਭੇ ਹੋਰ ਜਾਂ ਪਿੰਡ 'ਚ ਵੀ ਜਾਣਾ, ਟੂਲ ਟੈਕਸ ਦੇ ਪਹਿਲਾਂ ਦੋ ਮਹੀਨੇ ਲਾਤੇ, ਉਦੋਂ ਮੋਟਰਸਾਈਕਲ ਤੇ ਹੀ ਜਾਂਦਾ ਹੁੰਦਾ ਸੀ।
ਹੂੰ ਹੂੰ
ਇੱਥੇ ਤਾਂ ਇਸੇ ਕਰਕੇ ਆਇਆ ਵੀ ਹੋਰ ਵੀ ਲੋਕ ਆਉਣਾ ਚਾਹੀਦਾ, ਜਿਹੜੇ ਕੋਲ ਮੋਟਰਸਾਈਕਲ, ਗੱਡੀ ਕੁਛ ਕਾਸੇ ਤੇ ਆਉਣਾ ਚਾਹੀਦਾ
ਇਹ ਤਿੰਨ ਕਾਨੂੰਨਾਂ ਤੋਂ ਇਲਾਵਾ ਖੇਤੀਬਾੜੀ ਐਜੂਕੇਸ਼ਨ ਕਾਨੂੰਨ,
ਹਾਂ ਹੂੰ
ਬੱਚਿਆਂ ਨੂੰ।
ਐਗਰੀਕਲਚਰ ਐਜੂਕੇਸ਼ਨ ਕਾਨੂੰਨ
ਇਹ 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 ਬਾਬਾ ਜੀ ਤੁਸੀਂ ਦੇਖੋ ਕੇਵਲ ਸਿੰਘ ਜੀ, ਇਹ ਇਹ ਮਿਹਨਤੀ ਇਹ ਮਿਹਨਤੀ ਕਿਸਾਨ ਦੇ ਹੱਥ ਨੇ, ਔਰ ਮੈਨੂੰ ਲੱਗਦਾ ਕਿ ਜਦੋਂ ਇਹੋ ਜਿਹੇ ਹੱਥ ਆਪਣੀ ਮਿਹਨਤ ਲਈ ਆਵਾਜ਼ ਬੁਲੰਦ ਕਰਦੇ ਨੇ ਤਾਂ ਉਹ ਸਭ ਤੋਂ ਵੱਡੀ ਗੱਲ ਹੁੰਦੀ ਆ। ਬਾਬਾ ਜੀ ਤੁਹਾਡੇ ਜਜ਼ਬੇ ਨੂੰ ਸਲਾਮ ਹੈ। ਅੱਛਾ ਬਾਬਾ ਜੀ, ਕਿੰਨੇ ਕਿੱਲਿਆਂ 'ਚ ਖੇਤੀ ਆ, ਕਿੰਨੀ ਜ਼ਮੀਨ ਆ?
ਜ਼ਮੀਨ ਤਾਂ ਹੈ ਕੋਈ ਸਵਾ ਸੌ ਵਿੱਘੇ।
ਗਵਰਨਮੈਂਟ ਨੇ
ਸਵਾ ਸੌ ਵਿੱਘੇ?
ਹਾਂ, ਉਹ ਖੇਤੀ ਕਰਦੇ ਅਸੀਂ ਦੋ ਸੌ ਵਿੱਘੇ ਦੀ,
ਹੂੰ ਹੂੰ
ਗਵਰਨਮੈਂਟ ਨੇ ਦੋ ਹਜ਼ਾਰ ਸੋਲਾਂ ਦੇ ਵਿੱਚ
ਦੋ ਸੌ ਵਿੱਘੇ ਜੀਰੀ ਹੁੰਦੀ ਹੈ।
ਅੱਛਾ
ਹਾਂ।
ਪੰਜਾਬ ਐਗਰੀਕਲਚਰ ਕੌਂਸਲ ਬਣਾ ਕੇ
ਅੱਛਾ, ਇਹ ਦੇਖੋ ਤੁਸੀਂ ਕਿੰਨਾ ਕਿਸਾਨ ਇੱਥੇ ਡਟਿਆ ਹੋਇਆ ਵਾ।
ਬਹੁਤ ਡਟਿਆ ਹੋਇਆ ਕਿਸਾਨ।
ਹੂੰ
ਖੇਤੀਬਾੜੀ ਦੀ ਐਜੂਕੇਸ਼ਨ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਦਿੱਤੀ ਜਾਂਦੀ ਸੀ।
ਕਿਸਾਨ ਸਾਹਿਬ ਇਹੀ ਗੱਲ ਕਹਿ ਰਿਹਾ ਵੀ ਜੌਗਲ ਵਾਪਸ ਨਹੀਂ ਹੁੰਦੇ, ਅਸੀਂ ਮੁੜਨਾ ਨਹੀਂ ਹੈਗਾ, ਚਾਹੇ
ਹੂੰ
ਸੱਠ ਸੀਟਾਂ ਦੇ ਉੱਪਰ
ਕੁਝ ਵੀ ਹੋ ਜੇ।
ਹੂੰ
ਹਾਂ,
ਸੱਠ
ਤੇ ਬਾਬਾ ਜੀ ਨਾਲ ਕੀ ਕੀ ਲੈ ਕੇ ਆਏ ਹੋ, ਕੀ ਕੀ ਹੈਗਾ ਤੁਹਾਡੇ ਕੋਲ?
ਨਾਲ ਉਹਦੇ 'ਚ ਧਰਤੇ ਤੇ ਟਰਾਲੀ ਆਈ ਦੀ,
ਟੀਚਰ ਦਾ ਸਟਾਫ ਔਰ ਅਠਾਈ ਅਟੈਂਡੈਂਟ
ਹੂੰ
ਉਹਦੇ 'ਚ ਧਰਤਾ ਦੀ ਪੂਰੇ ਦੋ
ਲਾ ਕੇ ਔਰ ਬਹੁਤ ਵੱਡਾ
ਅੱਛਾ,
ਪੈਣ ਵਾਸਤੇ ਗੱਦੇ ਗੁੱਦੇ ਲੈ ਕੇ ਆਏ ਤੇ ਉਹ।
ਬੋਝ ਪਾ ਕੇ ਔਰ ਵੱਖ-ਵੱਖ ਉਸ
ਹੂੰ
ਮੈਂ ਉਹਨਾਂ ਨੂੰ ਮਾੜਾ ਜਿਹਾ ਗੈਲੋਂ ਪਹੁੰਚਿਆ, ਫਿਰ ਤੁਰਿਆ ਪਹਿਲਾਂ ਦੀ।
ਕਾਨੂੰਨ ਨੂੰ ਲਾਗੂ ਕਰਾਉਣ ਵਾਸਤੇ ਵੱਖ-ਵੱਖ ਅਖਬਾਰਾਂ
ਹੂੰ ਤੇ ਰਾਹ 'ਚ ਰੋਟੀ ਫਿਰ ਕਿੱਥੇ ਕਿਵੇਂ?
ਜਿੱਥੇ ਮਰਜੀ ਜੀ ਸ਼ਕਲਾਂ ਦੇ ਤੇ ਬਥੇਰੇ ਆਪਣੇ ਟਰੈਕਟਰਾਂ ਵਾਲੇ ਵੀ ਰਹਿੰਦੇ ਤੇ ਰਸਤੇ 'ਚ ਊਂ ਵੀ ਕੋਈ ਨਹੀਂ ਲੰਗਰ ਲੱਗੇ ਹੋਏ ਤੇ।
ਦੇ ਵਿੱਚ ਇਸ਼ਤਿਹਾਰ ਦੇ ਕੇ ਪੰਜਾਬ ਦੇ ਵਿੱਚ ਬਿਆਸੀ
ਹਾਂ
ਹਾਂ, ਨਹੀਂ ਫਿਰ ਆਪਾਂ ਊਂ ਸ਼ਕਲਾਂ ਦੇ ਕੁਛ ਲੈ ਕੇ ਜਿਹੜਾ ਮਿਲਦਾ।
ਐਜੂਕੇਸ਼ਨ ਜਿਹੜੇ ਕਾਲਜ ਸੀਗੇ, ਉਹਨਾਂ ਨੂੰ ਜੋ ਹੈ ਕਿ ਬਰਬਾਦ ਕਰ ਦਿੱਤਾ।
ਹੂੰ ਬਿਲਕੁਲ ਬਾਬਾ ਜੀ, ਤੁਹਾਡਾ ਜਜ਼ਬਾ ਬਹੁਤ ਵੱਡਾ, ਕਿਸਾਨ ਅੰਦੋਲਨ ਨੂੰ ਤੁਸੀਂ ਬੁਲੰਦ ਕਰਦੇ ਆ ਰਹੇ ਹੋ।
ਉਹਨਾਂ ਦੇ ਵਿੱਚੋਂ ਸਿਰਫ ਤਿੰਨ ਜਿਹੜੇ ਐਗਰੀਕਲਚਰ
ਸੁਨੇਹਾ ਕੀ ਲਾਉਂਗੇ ਮੋਦੀ ਸਰਕਾਰ ਨੂੰ, ਕਿਉਂਕਿ ਹੁਣ ਤਾਂ ਸਾਈਕਲਾਂ ਤੇ ਵੀ ਸਾਡੇ ਬਜ਼ੁਰਗ ਆਉਣ ਲੱਗੇ, ਇਹ ਇੱਕ ਬਹੁਤ ਵੱਡੀ ਜੋਸ਼ ਦੀ ਨਿਸ਼ਾਨੀ ਆ।
ਸਾਰੇ ਦੇ ਸਾਰੇ ਕਾਲਜ ਜੋ ਹੈ ਬੰਦ ਕਰਨ ਦੇ ਆਦੇਸ਼ ਦੇ ਦਿੱਤੇ
ਇਹ ਤਾਂ ਹੁਣ ਉਹਨੂੰ ਪਤਾ ਲੱਗੇ ਜਾਊ ਜਦ ਤੁਸੀਂ ਦਿਖਾਵੋਗੇ।
ਹੂੰ
ਗਏ ਆ
ਜੇ ਉਹਨੀ ਗੱਲ ਹੁੰਦੀ ਤਾਂ ਇਸ ਲੋਟ ਦਾ ਪਤਾ ਲੱਗੂਗਾ ਉਹਨੂੰ ਵੀ ਭਾਈ ਲੋਕ ਇਸ ਲੋਟ ਵੀ ਆ ਰਹੇ ਨੇ।
ਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਪਾਲਿਸੀ ਲੈ ਕੇ ਆਏ, ਜਿਹਦੇ ਵਿੱਚ ਆਪਣੇ ਮਾਨਯੋਗ ਮੰਤਰੀ
ਬਾਕੀ ਉਰੇ ਦਾ ਦੁਨੀਆ ਸਾਰੀ ਦਾ ਇਕੱਠ ਹੋ ਗਿਆ, ਸਾਰੀ ਪਬਲਿਕ ਹੋ ਗਈ, ਸਾਰੇ ਦੇਸ਼ ਇਸ ਗੱਲ ਦਾ ਵਿਰੋਧ ਕਰਦੇ ਨੇ।
ਬਿਲਕੁਲ ਬਿਲਕੁਲ
ਹਾਂ।
ਹਰਸਿਮਰਤ ਕੌਰ ਜੀ ਫੂਡ
ਬਿਲਕੁਲ ਬਿਲਕੁਲ ਲਗਾਤਾਰ ਲਗਾਤਾਰ ਇੱਥੇ ਗੱਡੀਆਂ ਤੇ ਵੀ ਪਹੁੰਚ ਰਹੇ ਨੇ, ਲਗਜ਼ਰੀ ਗੱਡੀਆਂ ਤੋਂ ਲੈ ਕੇ ਟਰਾਲੀਆਂ, ਮੋਡੀਫਾਈਡ ਟਰੈਕਟਰ, ਸਭ ਕੁਝ ਆ ਰਿਹਾ। ਪਰ ਪਰ ਕੇਵਲ ਸਿੰਘ ਜੀ, ਬਾਬਾ ਜੀ ਦੀ ਹਿੰਮਤ ਨੂੰ ਸਲਾਮ ਹੈ। ਔਰ ਜੋ ਇਹ ਸਾਈਕਲ ਤੇ ਆਏ ਨੇ, ਇਹ ਮੈਨੂੰ ਲੱਗਦਾ ਕਿ ਜਿਹੜੇ ਜਿਵੇਂ ਪੰਜਾਬੀ ਦੀਆਂ ਕਹਾਵਤਾਂ ਹੁੰਦੀਆਂ ਨੇ ਕਿ ਕਫਨ 'ਚ ਆਖਰੀ ਕਿੱਲ ਸਾਬਤ ਹੁੰਦੀ ਹੈ ਚੀਜ਼, ਇਹ ਇੱਕ ਬਹੁਤ ਵੱਡਾ ਇਹਨਾਂ ਦਾ ਸਿੰਬੋਲਿਕ ਵਿਰੋਧ ਹੈ ਸਾਈਕਲ ਦੇ ਉੱਤੇ ਆਉਣਾ। ਆਉਣ ਨੂੰ ਬਾਬਾ ਜੀ ਚਾਹੁੰਦੇ ਤਾਂ ਕਿਸੇ ਟਰਾਲੀ ਦੇ ਵਿੱਚ ਵੀ ਆ ਸਕਦੇ ਸੀ, ਕਿਉਂਕਿ ਹੁਣ ਲਗਾਤਾਰ ਲੜੀਆਂ ਨਹੀਂ ਟੁੱਟਦੀਆਂ। ਲਗਾਤਾਰ ਤੁਸੀਂ ਪੰਜਾਬ ਦੇ ਕਿਸੇ ਰੂਟ ਤੇ ਵੀ ਚਲੇ ਜਾਓ, ਟਰਾਲੀਆਂ ਤੁਹਾਨੂੰ ਦਿੱਲੀ ਵੱਲ ਨੂੰ ਆਉਂਦੀਆਂ ਦਿਸਦੀਆਂ ਨੇ।
ਟਰਾਲੀਆਂ ਤਾਂ ਚਾਰ ਆਈਆਂ ਤੇ ਸਾਡੇ ਪਿੰਡ ਦੀਆਂ।
ਹੂੰ ਹੂੰ
ਹਾਂਜੀ, ਟਰਾਲੀਆਂ 'ਚ ਵੀ ਆ ਸਕਦੇ ਤੇ, ਪਰ ਆਪਾਂ ਆਖਿਆ ਵੀ ਨਹੀਂ, ਮੈਂ ਹੀ ਚੱਲੂੰਗਾ।
ਹੂੰ ਹੂੰ
ਫਿਰ ਆ ਗਏ, ਬਸ ਹੌਲੀ ਹੌਲੀ ਪਹੁੰਚ ਗਏ, ਕੋਈ ਗੱਲ ਨਹੀਂ।
ਬਾਬਾ ਜੀ, ਸਰਦੀ ਇੰਨੀ ਆ, ਮੌਸਮ ਧੁੰਦ ਧੁੰਦ ਵੀ।
ਸਰਦੀ ਤਾਂ ਕਾਹਦੇ, ਸਰਦੀ ਕਿਹੜੀ ਹੈ, ਸਰਦੀ ਤਾਂ ਕੁਛ ਨਹੀਂ ਲੱਗਦੀ ਜਦ ਕੋਈ ਕੰਮ ਕਰਨਾ ਹੋਵੇ।
ਵਾਹ, ਆ ਦੇਖ ਲਓ ਤੁਸੀਂ, ਇਹ ਇਹ ਜੋਸ਼ ਹੈ ਪੰਜਾਬੀਆਂ ਦਾ।
ਹਾਂ,
ਔਰ ਜੇ ਬਜ਼ੁਰਗਾਂ ਦੇ ਵਿੱਚ ਇੰਨਾ ਜੋਸ਼ ਹੈ ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਸਾਡੀ ਨੌਜਵਾਨੀ ਦੇ ਵਿੱਚ ਕਿੰਨਾ ਜੋਸ਼ ਹੋਊਗਾ। ਬਾਬਾ ਜੀ, ਉਮਰ ਕਿੰਨੀ ਹੈ?
ਉਮਰ ਛਿਆਹਠ ਸਾਲ।
ਛਿਆਹਠ ਸਾਲ ਉਮਰ ਹੋ ਗਈ।
ਹਾਂ,
ਨਜ਼ਰ ਠੀਕ ਆ ਬਾਬਾ ਜੀ?
ਠੀਕ ਹੈ ਨਾ,
ਹੂੰ ਨਜ਼ਰ ਵੀ ਠੀਕ ਆ ਕਿ ਬਿੱਲਾਂ ਨੂੰ ਵੀ ਸਹੀ ਤਰੀਕੇ ਸਮਝਦੇ ਆ?
ਠੀਕ ਹੈ। ਨਹੀਂ ਜੀ, ਬਿੱਲਾਂ ਨੂੰ ਕੋਈ ਨਹੀਂ ਸਮਝਦੇ, ਬਿੱਲ ਤਾਂ ਰੱਦ ਕਰਾਉਣੀ ਨੇ।
ਨਹੀਂ, ਕੱਲਾ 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 ਪੰਜਾਬੀ ਸਮਝਦਾ ਬਿੱਲ, ਤੇ ਉਹਨਾਂ ਦੀ ਇੱਕੋ ਇੱਕ ਮੰਗ ਹੈ ਕਿ ਰੱਦ ਕਰਾਉਣੇ ਆ ਬਿੱਲ।
ਹਾਂ, ਰੱਦ ਹੋਏ ਬਿਨਾਂ ਨਹੀਂ ਇਹ ਜਾਣਾ ਹੈ।
ਹੂੰ ਹੂੰ ਤੇ ਤੁਹਾਨੂੰ ਦੇਖ ਕੇ ਨੌਜਵਾਨੀ ਦੇ ਵਿੱਚ ਵੀ ਜੋਸ਼ ਹੁਣ ਵਧੂਗਾ।
ਹਾਂ ਜੀ, ਆਊਗਾ ਜੀ ਜੋਸ਼ ਉਹਨਾਂ 'ਚ ਆਵੇ ਕਿਵੇਂ ਨਾ, ਜਦ ਆਪਾਂ ਇੰਨੀ ਮਿਹਨਤ ਕਰਾਂਗੇ ਉਹਨਾਂ 'ਚ ਜੋਸ਼ ਕਿਵੇਂ ਨਾ ਆਵੇ।
ਹੂੰ ਬਿਲਕੁਲ ਬਿਲਕੁਲ।
ਹਾਂ ਜੀ,
ਕੇਵਲ ਸਿੰਘ ਜੀ ਹੋਰਾਂ ਦੇ ਨਾਲ ਗੱਲਬਾਤ ਚੱਲ ਰਹੀ ਆ। ਤਿੰਨ ਸੌ ਕਿਲੋਮੀਟਰ ਤੋਂ ਵੱਧ ਦਾ ਸਫ਼ਰ ਆਪਣੇ ਸਾਈਕਲ ਦੇ ਉੱਤੇ ਤੈਅ ਕਰਕੇ ਆਏ ਨੇ। ਅੱਛਾ ਬਾਬਾ ਜੀ, ਆ ਆ ਕੀ ਚੀਜ਼ ਆ ਜੀ? ਇਹ ਇਹ ਸਨਮਾਨ ਕੀਤਾ ਗਿਆ ਜੀ, ਸਨਮਾਨ ਕੀਤਾ ਗਿਆ।
ਹਾਂ ਜੀ, ਹਾਂ
ਬਿਲਕੁਲ। ਸੋ ਸਨਮਾਨ ਬਾਬਾ ਜੀ ਦੀ ਇਸ ਚੀਜ਼ ਦੇ ਅੱਗੇ ਕੁਝ ਵੀ ਨਹੀਂ, ਪਰ ਮੈਂ ਇੱਕ ਅਪੀਲ ਜ਼ਰੂਰ ਕਰਨੀ ਚਾਹੂੰਗਾ। ਕਈ ਐਨ ਆਰ ਆਈ ਭਰਾਵਾਂ ਦੇ ਵੱਲੋਂ ਇੱਥੇ ਜਿਹੜੇ ਜਿਨ੍ਹਾਂ ਦੇ ਪੁਰਾਣੇ ਟਰੈਕਟਰ ਸੀ, ਉਹਨਾਂ ਨੂੰ ਟਰੈਕਟਰ ਦਿੱਤੇ ਗਏ ਨੇ। ਸੋ ਮੈਂ ਮੈਂ ਇਹ ਆਪਣੇ ਵੱਲੋਂ ਕਰਨਾ ਚਾਹੂੰਗਾ ਕਿ ਬਾਬਾ ਜੀ ਨੂੰ ਜਿਹੜੀ ਸੰਗਤ ਹੈ, ਜੇ ਕੋਈ ਐਨ ਆਰ ਆਈ ਵੀਰ ਦੇਖਦਾ ਹੋਵੇ ਤਾਂ ਬਾਬਾ ਜੀ ਆਏ ਸਾਈਕਲ ਤੇ ਨੇ, ਬਾਬਾ ਜੀ ਨੂੰ ਟਰੈਕਟਰ ਦੇ ਉੱਤੇ ਭੇਜਿਆ ਜਾਵੇ। ਜੈਕਾਰਾ ਛੱਡ ਦਿਓ ਇੱਕ।
ਰਾਈਟ ਟਰੈਕਟਰ ਦੋ ਹੈਗੇ, ਟਰੈਕਟਰ ਉਹਨਾਂ ਨੂੰ ਦਿੱਤਾ ਸੀ ਵੀ ਇਹ ਚੱਲੋ ਮੇਰਾ ਟਰੈਕਟਰ।
ਵਾਹ ਜੀ ਵਾਹ। ਅੱਛਾ ਬਾਬਾ ਜੀ, ਇੱਕ ਇਹ ਵੀ ਚੀਜ਼ ਤੁਹਾਡੇ ਤੋਂ ਜਾਣਨੀ ਚਾਹੁੰਦੇ ਆ। ਬਾਬਾ ਜੀ, ਤੁਸੀਂ ਹੁਣ ਕਿੰਨੇ ਦਿਨ ਇੱਥੇ ਰੁਕਣਾ ਵਾ, ਕਿੰਨੇ ਦਿਨ ਦੀ ਤਿਆਰੀ ਕੱਟ ਕੇ ਆਏ ਹੋ?
ਰੁਕਾਂਗੇ ਉਹਨਾਂ ਚਿਰ ਜਿੰਨਾ ਚਿਰ ਇਹ ਰੱਦ ਨਹੀਂ ਹੁੰਦੇ।
ਹੂੰ
ਜਾਓਗਰ ਰੱਦ ਨਹੀਂ ਕਰਦੇ ਉਹ ਜਾਂਦੇ ਨਹੀਂ। ਹਾਂ,
ਹੂੰ ਤੇ ਤੇ ਬੱਚੇ ਵੀ ਆਏ ਆ ਨਾਲ?
ਨਾ ਬੱਚਾ ਕੋਈ ਨਹੀਂ ਆਇਆ, ਬੱਚੇ ਪਿੰਡ ਨੇ ਐਵੇਂ ਕਹੀਏ
ਹੂੰ ਤੇ ਬਾਬਾ ਜੀ ਗੋਡੇ ਗੋਡੇ ਪੂਰੇ ਕਾਇਮ ਪਏ ਹੋ?
ਕਈ ਮੈਨੇ ਬਸ ਇੱਕ ਗੋਡਾ ਮਾੜਾ ਜਿਹਾ ਦੁਖਦਾ, ਕੁਝ ਨਹੀਂ ਹੁੰਦਾ।
ਹਾਂ, ਲੈ ਵੀ ਵਾਹ ਵੀ ਵਾਹ। ਸੋ ਬਾਬਾ ਜੀ ਦੇ ਨਾਲ ਗੱਲਬਾਤ ਕੀਤੀ ਹੈ ਤੇ ਬਾਬਾ ਜੀ ਇੱਕ ਕਿਸਾਨੀ ਜ਼ਿੰਦਾਬਾਦ ਦਾ ਨਾਰਾ ਲਗਾ ਦਿਓ। ਮੈਂ ਕਹੂੰ ਕੱਲੇ ਬਾਬਾ ਜੀ ਲਾਉਣ।
ਕਿਸਾਨ ਏਕਤਾ ਜਿੰਦਾਬਾਦ, ਮੁਰਦਾਬਾਦ ਮੋਦੀ, ਮੋਦੀ ਮੋਦੀ ਸਰਕਾਰ ਮੁਰਦਾਬਾਦ।
ਬਾਦ।
ਬਿਲਕੁਲ। ਸੋ ਕੇਵਲ ਸਿੰਘ ਜੀ ਹੋਰਾਂ ਦੇ ਨਾਲ ਗੱਲਬਾਤ ਕੀਤੀ ਹੈ। ਬਾਬਾ ਜੀ, ਪਿੰਡ ਕਿਹੜਾ ਦੱਸਿਆ ਜੀ ਤੁਸੀਂ?
ਪਿੰਡ ਮਾਝੀ ਪਿੰਡ।
ਬਿਲਕੁਲ, ਮਾਝੀ ਪਿੰਡ ਆ ਸੰਗਰੂਰ ਦੇ ਵਿੱਚ। ਸੋ ਫਖਰ ਮਹਿਸੂਸ ਕਰੋ ਸੰਗਰੂਰ ਵਾਲੇ, ਪੂਰੇ ਪੰਜਾਬ ਵਾਲੇ, ਕਿ ਸਾਡੇ ਬਾਬਿਆਂ ਦੇ ਵਿੱਚ ਇੰਨਾ ਜੋਸ਼ ਹੈ ਤਾਂ ਸਾਡੇ ਵਿੱਚ ਜੋਸ਼ ਦੀ ਕਮੀ ਨਹੀਂ ਹੋਣੀ ਚਾਹੀਦੀ। ਅੱਛਾ ਬਾਬਾ ਜੀ, ਨੌਜਵਾਨਾਂ ਨੂੰ ਸੁਨੇਹਾ ਲਾ ਦਿਓ ਕਿ ਆ ਜਾਓ।
ਹਾਂ ਜੀ ਹਾਂ, ਜ਼ਰੂਰ। ਨੌਜਵਾਨ ਜਿੰਨਾ ਵੀ ਆ ਉਹਨਾਂ ਨੂੰ ਆਉਣਾ ਚਾਹੀਦਾ। ਇਦੂ ਗੱਲ ਉਹ ਕਰਨਗੇ ਕੀ?
ਹੂੰ ਕਹਿ ਦਿਓ ਬਾਬਾ ਜੀ ਕਿ ਮੈਂ ਸਾਈਕਲ ਤੇ ਆ ਗਿਆ, ਤੁਸੀਂ ਗੱਡੀਆਂ ਤੇ ਤਾਂ ਆ ਜਾਓ।
ਉਹ ਗੱਡੀਆਂ ਤੇ ਤਾਂ ਆਉਣਾ ਜਮੀ ਆਸਾਨ ਹੈ, ਜਾਂ ਸਾਈਕਲ ਤੇ ਆ ਗਿਆ।
ਹੂੰ
ਗੱਡੀਆਂ ਤੇ ਤਾਂ ਆਥਣ ਨੂੰ ਮੁੜ ਵੀ ਸਕਦਾ ਨੇ ਮੁੜਨਾ, ਪਰ ਕਿਉਂ ਆ ਉਰੇ ਸਾਰੀਆਂ ਗੱਡੀਆਂ ਖੜੀਆਂ ਨੇ, ਲੋਕ ਆਏ ਨੇ ਆਏ ਨੇ, ਉਹਨਾਂ ਨੂੰ ਦੇਖ ਕੇ ਆਉਣਾ ਚਾਹੀਦਾ।
ਹੂੰ ਬਿਲਕੁਲ। ਸੋ ਬਾਬਾ ਜੀ ਦੇ ਨਾਲ ਕੋਈ ਬਹੁਤੀ ਲੰਮੀ ਗੱਲ ਨਹੀਂ ਅਸੀਂ ਕਰ ਰਹੇ, ਕਿਉਂਕਿ ਬਾਬਾ ਜੀ ਕਈ ਦਿਨਾਂ ਤੋਂ ਚੱਲੇ ਹੋਏ ਨੇ, ਥੱਕੇ ਹੋਏ ਨੇ। ਸੋ ਬਾਬਾ ਜੀ ਦੇ ਜੋਸ਼ ਨੂੰ ਸਲਾਮ ਹੈ। ਅਸੀਂ ਚਾਹਾਂਗੇ ਕਿ ਬਾਬਾ ਜੀ ਤੁਸੀਂ ਆਰਾਮ ਕਰੋ। ਔਰ ਪਿੰਡ ਮਾਝੀ ਤੋਂ ਪੁੱਜੇ ਨੇ, ਕੇਵਲ ਸਿੰਘ ਜੀ ਹੋਰਾਂ ਦੇ ਨਾਲ ਗੱਲਬਾਤ ਕੀਤੀ ਹੈ। ਬਾਬਾ ਜੀ ਲੈ ਜਾਓ। ਬਿਲਕੁਲ। ਸੋ ਇਹ ਇਹ ਬਾਬਾ ਜੀ ਦਾ ਜੋਸ਼ ਸੀ। ਬਹੁਤ ਬਾਬਾ ਜੀ ਤੁਹਾਡਾ ਧੰਨਵਾਦ ਬਹੁਤ। ਕੇਵਲ ਸਿੰਘ ਅਕਾਲ। ਸੋ ਇਹ ਤੁਸੀਂ ਸੰਗਤ ਦਾ ਜੋਸ਼ ਦੇਖਿਆ ਔਰ ਬਾਬਾ ਜੀ ਸੀ ਕੇਵਲ ਸਿੰਘ ਜੀ। ਕੇਵਲ ਸਿੰਘ ਜੀ ਪਿੰਡ ਮਾਝੀ ਤੋਂ ਪੁੱਜੇ ਨੇ ਇੱਥੇ ਖਾਸ ਤੌਰ ਤੇ ਸੰਗਰੂਰ ਤੋਂ ਤਿੰਨ ਸੌ ਕਿਲੋਮੀਟਰ ਤੋਂ ਵੱਧ ਦਾ ਸਫ਼ਰ ਤੈਅ ਕਰਕੇ। ਸਲਾਮ ਹੈ ਇਸ ਜਜ਼ਬੇ ਨੂੰ, ਸਲਾਮ ਹੈ ਇਸ ਪੈੜਾਂ ਨੂੰ ਜਿਹੜੀਆਂ ਇੱਥੇ ਆਈਆਂ ਨੇ। ਇਹ ਵਿਦਰੋਹ ਹੈ, ਸਿੰਬੋਲਿਕ ਵਿਰੋਧ ਹੈ। ਜਿਵੇਂ ਭਗਤ ਸਿੰਘ ਹੋਰਾਂ ਦੇ ਵੱਲੋਂ ਆਵਾਜ਼ ਵਾਲੇ ਬੰਬ ਸੁੱਟ ਕੇ ਆਪਣਾ ਵਿਰੋਧ ਜਤਾਇਆ ਗਿਆ ਸੀ, ਸੋ ਇਹ ਵੀ ਇੱਕ ਸਿੰਬੋਲਿਕ ਵਿਰੋਧ ਹੈ, ਬਹੁਤ ਵੱਡਾ ਵਿਰੋਧ ਹੈ। ਸਾਈਕਲ ਤੇ ਆਉਣਾ, ਆਉਣ ਨੂੰ ਬਾਬਾ ਜੀ ਕਿਸੇ ਵੀ ਟਰਾਲੀ ਤੇ ਆ ਸਕਦੇ ਸੀ, ਕਿਸੇ ਵੀ ਚੀਜ਼ ਤੇ ਆ ਸਕਦੇ ਸੀ। ਸਿੰਘੂ ਬਾਰਡਰ ਤੋਂ ਕੈਮਰਾ ਪਰਸਨ ਗਗਨ ਦੇ ਨਾਲ Gagan Bedi, daily post daily post Punjabi ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ।
Taxi driver Delhi ਵਾਲਿਆਂ ਵੱਲੋਂ ਪੰਜ ਸੌ ਰੁਪਈਆ, ਸਮੂਹ ਮੈਂਬਰ ਬਟਾਲਾ
ਮੈਂ ਹਾਂ ਗਗਨ ਬੇਦੀ ਤੇ ਵੱਖੋ ਵੱਖਰੇ ਰੰਗ ਦੇਖਣ ਨੂੰ ਮਿਲ ਰਹੇ ਨੇ, ਬਹੁਤ ਵੱਡਾ ਉਤਸ਼ਾਹ ਹੈ ਇੱਥੇ। ਤੇ ਤੁਸੀਂ ਬਾਬਾ ਜੀ ਨਾਲ ਤੁਹਾਨੂੰ ਮਿਲਾਉਂਦੇ ਆ।
ਬਟਾਲੇ ਦੀ ਬਾਕੀ ਸੰਗਤ ਵੱਲੋਂ ਪੰਜ ਹਜ਼ਾਰ ਰੁਪਈਆ, ਗੋਬਰਦਾਨ ਪੰਜ ਹਜ਼ਾਰ ਰੁਪਈਆ, ਦਸ ਹਜ਼ਾਰ ਰੁਪਈਆ, ਪੰਜ ਹਜ਼ਾਰ
ਬਾਬਾ ਜੀ ਬਹੁਤ ਖਾਸ ਨੇ, ਸੰਗਰੂਰ ਦੇ ਪਿੰਡ ਮਾਝੀ ਤੋਂ ਕੇਵਲ ਸਿੰਘ ਜੀ ਪਹੁੰਚੇ ਨੇ। ਕਈ ਸੌ ਕਿਲੋਮੀਟਰ ਦਾ ਸਾਈਕਲ ਤੇ ਸਫ਼ਰ ਕੀਤਾ ਬਾਬਾ ਜੀ ਦੇ ਵੱਲੋਂ, ਸਾਈਕਲ ਦੇ ਉੱਤੇ ਸਫ਼ਰ ਕੀਤਾ ਗਿਆ ਕਈ ਸੌ ਕਿਲੋਮੀਟਰ।
ਬਾਣ
ਸੋ ਬਹੁਤ ਵੱਡਾ ਬਾਬਾ ਜੀ ਦਾ ਜਜ਼ਬਾ, ਬਾਬਾ ਜੀ ਦੇ ਜਜ਼ਬੇ ਨੂੰ ਸਲਾਮ ਹੈ।
ਅਕਾਲਗੜ੍ਹ ਮਾਰਕੀਟ ਦੇ ਸਮੂਹ ਦੁਕਾਨਦਾਰ ਚੌੜਾ ਬਾਜ਼ਾਰ ਲੁਧਿਆਣਾ ਤੋਂ ਗਿਆਰਾਂ ਹਜ਼ਾਰ ਰੁਪਈਆ, ਸਵਾਨਜੀਤ ਸਿੰਘ ਪਿੰਡ ਸਰਪੰਚ ਮਾਜਰੀ ਜ਼ਿਲ੍ਹਾ ਲੁਧਿਆਣਾ ਤੋਂ ਗਿਆਰਾਂ ਸੌ ਰੁਪਈਆ, ਰਣਜੀਤ ਸਿੰਘ ਮਲੋਕ ਜਲੰਧਰ ਪਬਲਿਕ ਸਕੂਲ ਲੋਹੀਆਂ
ਬਾਬਾ ਜੀ, ਪਹਿਲਾਂ ਤਾਂ ਤੁਹਾਨੂੰ ਸਲਾਮ ਹੈ ਜੀ, ਤੁਸੀਂ ਇੰਨੀ ਆਪਣੀ ਦਿਖਾਈ ਆ ਹਿੰਮਤ, ਇੰਨੀ ਦੂਰੋਂ ਤੁਸੀਂ ਸਾਈਕਲ ਤੇ ਆਏ ਹੋ, ਚਾਹੇ ਸਾਧਨਾਂ ਦੀ ਕਮੀ ਨੂੰ ਤੁਸੀਂ ਕੋਈ ਗੌਰਿਆ ਨਹੀਂ, ਤੁਸੀਂ ਸਾਈਕਲ ਤੇ ਆਏ ਹੋ, ਤੁਹਾਡੇ ਜਜ਼ਬੇ ਨੂੰ ਸਲਾਮ ਹੈ।
ਬਿਲਕੁਲ ਜੀ, ਫਿਰ ਜਦੋਂ ਕਾਨੂੰਨ ਮਾੜੇ ਤੇ ਫਿਰ ਆਉਣਾ ਪਿਆ ਜ਼ਰੂਰੀ।
ਇੱਕੀ ਸੌ ਰੁਪਈਆ। ਹੁਣ।
ਹੂੰ।